ਜੇ ਤੁਸੀਂ Ontario ਵਿੱਚ ਕਿਸੇ ਵੱਡੇ ਟਰੱਕ, ਬੱਸ ਜਾਂ ਟੋਅ ਟਰੱਕ ਨੂੰ ਚਲਾਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਇੱਕ ਵਪਾਰਕ ਵਾਹਨ ਆਪਰੇਟਰ ਦਾ ਪੰਜੀਕਰਨ ਸਰਟੀਫਿਕੇਟ ਦਾਖਲ ਕਰਨ ਦੀ ਲੋੜ ਪਵੇਗੀ, ਜਿਸਨੂੰ CVOR ਸਰਟੀਫਿਕੇਟ ਵੀ ਕਹਿੰਦੇ ਹਨ। CVOR certificate operator ਦੀ ਜ਼ਿੰਮੇਵਾਰੀ ਹੁੰਦੇ ਹਨ, ਜਿਸਦਾ ਮਤਲਬ ਹੈ ਕਿ ਡਰਾਈਵਰ ਗੱਡੀ, ਵਸਤੂਆਂ ਜਾਂ ਸਵਾਰੀਆਂ ਵਾਸਤੇ ਜ਼ਿੰਮੇਵਾਰ ਧਿਰ। ਇਹ ਆਮ ਤੌਰ 'ਤੇ ਇੱਕ ਕੰਪਨੀ ਹੁੰਦੀ ਹੈ ਜੇ ਉਹ ਵਾਹਨਾਂ ਦੇ ਮਾਲਕ ਹਨ, ਜਾਂ ਕਿਸੇ ਵਿਅਕਤੀ ਦੇ ਜੇ ਤੁਸੀਂ ਕਿਸੇ ਕਾਰੋਬਾਰ ਦੇ ਮਾਲਕ ਹੋ। 4500 ਕਿਲੋਗ੍ਰਾਮ ਜਾਂ ਇਸ ਤੋਂ ਵੱਧ ਕੁੱਲ ਭਾਰ ਵਾਲੇ ਵਾਹਨਾਂ, ਬੱਸਾਂ ਅਤੇ ਸਾਰੇ ਟੋਅ ਟਰੱਕਾਂ ਨੂੰ ਇੱਕ CVOR certificate ਦੀ ਲੋੜ ਹੁੰਦੀ ਹੈ। ਕੁਝ ਕੁ ਛੋਟਾਂ ਹਨ, ਜਿਵੇਂ ਕਿ ਫਾਇਰ ਟਰੱਕ, ਜਿਸ ਬਾਰੇ ਤੁਸੀਂ Ontario.ca/CVOR 'ਤੇ ਜਾਣ ਸਕਦੇ ਹੋ। ਤੁਹਾਨੂੰ ਹਰ ਸਮੇਂ ਆਪਣੇ ਵਾਹਨ ਵਿੱਚ ਆਪਣੇ CVOR certificate ਦੀ ਇੱਕ ਕਾਪੀ ਜ਼ਰੂਰ ਰੱਖਣੀ ਚਾਹੀਦੀ ਹੈ ਅਤੇ ਬੇਨਤੀ ਕੀਤੇ ਜਾਣ 'ਤੇ ਇਸ ਨੂੰ ਕਿਸੇ ਪੁਲਿਸ ਅਫਸਰ ਜਾਂ ਮਿਨਿਸਟਰੀ ਆਫ ਟਰਾਂਸਪੋਰਟੇਸ਼ਨ ਇਨਫੋਰਸਮੈਂਟ ਅਫਸਰ ਨੂੰ ਦਿਖਾਉਣਾ ਲਾਜ਼ਮੀ ਹੈ। ਜੇ ਤੁਸੀਂ ਕੋਈ ਅਜਿਹੇ ਆਪਰੇਟਰ ਹੋ ਜਿਸ ਕੋਲ CVOR certificate ਹੈ, ਤਾਂ ਆਪਣੀ ਸੁਰੱਖਿਆ ਰੇਟਿੰਗ 'ਤੇ ਨਜ਼ਰ ਰੱਖਣ ਲਈ ਅਤੇ ਆਪਣੀ CVOR ਜਾਣਕਾਰੀ ਨੂੰ ਨਵੀਨਤਮ ਰੱਖਣ ਲਈ Ontario.ca/careerrecord 'ਤੇ ਜਾ ਕੇ ਆਪਣੇ ਆਨਲਾਈਨ ਸੁਰੱਖਿਆ ਰਿਕਾਰਡ ਦੀ ਬਕਾਇਦਾ ਜਾਂਚ ਕਰੋ। ਯਕੀਨੀ ਬਣਾਓ ਕਿ ਤੁਹਾਡੇ ਡਰਾਈਵਰ ਯੋਗਤਾ ਪ੍ਰਾਪਤ ਹਨ। ਤੁਸੀਂ ਆਪਣੇ ਡਰਾਈਵਰ ਐਬਸਟਰੈਕਟ ਦੀ Ontario.ca/driverrecord online 'ਤੇ ਜਾ ਕੇ ਜਾਂਚ ਕਰ ਸਕਦੇ ਹੋ। ਆਪਣੇ ਡਰਾਈਵਰਾਂ ਦੇ ਸੁਰੱਖਿਆ ਪ੍ਰਦਰਸ਼ਨ ਅਤੇ ਉਹਨਾਂ ਦੀ ਸੇਵਾ ਦੇ ਘੰਟਿਆਂ 'ਤੇ ਨਿਗਰਾਨੀ ਰੱਖੋ। ਸੁਰੱਖਿਆ ਉਲੰਘਣਾਵਾਂ ਦੇ ਨਤੀਜੇ ਵਜੋਂ ਡਰਾਈਵਰਾਂ ਅਤੇ ਆਪਰੇਟਰਾਂ ਦੋਨਾਂ ਨੂੰ ਜੁਰਮਾਨੇ ਹੋ ਸਕਦੇ ਹਨ। ਇਹ ਯਕੀਨੀ ਬਣਾਓ ਕਿ ਲੋਡ ਹਰ ਸਮੇਂ ਉਚਿਤ ਤਰੀਕੇ ਨਾਲ ਸੁਰੱਖਿਅਤ ਰੱਖਿਆ ਜਾਂਦਾ ਹੈ। ਆਪਣੇ ਵਾਹਨਾਂ ਨੂੰ ਮਕੈਨੀਕਲ ਤੌਰ 'ਤੇ ਫਿੱਟ ਹਾਲਤ ਵਿੱਚ ਰੱਖੋ। ਆਪਣੀ ਸੁਰੱਖਿਆ ਰੇਟਿੰਗ ਅਨੁਸਾਰ ਹਰ ਇੱਕ ਜਾਂ ਦੋ ਸਾਲ ਬਾਅਦ ਤੁਹਾਨੂੰ ਆਪਣੇ CVOR certificate ਨੂੰ ਨਵਿਆਉਣਾ ਚਾਹੀਦਾ ਹੈ। ਕਾਨੂੰਨ ਦੁਆਰਾ ਲੋੜੀਂਦੇ ਰਿਕਾਰਡਾਂ ਨੂੰ ਸਾਂਭ ਕੇ ਰੱਖੋ। ਇਸ ਵਿੱਚ ਵਾਹਨ ਦੀ ਮੁਰੰਮਤ ਦੇ ਰਿਕਾਰਡ ਅਤੇ ਜਾਂਚ ਰਿਪੋਰਟਾਂ, ਸੇਵਾ ਦੇ ਘੰਟਿਆਂ ਦੇ ਰਿਕਾਰਡ ਅਤੇ ਤੁਹਾਡੇ ਦੁਆਰਾ ਚਲਾਏ ਜਾ ਰਹੇ ਵਾਹਨ ਦੀ ਕਿਸਮ 'ਤੇ ਨਿਰਭਰ ਕਰਨ ਅਨੁਸਾਰ ਹੋਰ ਵੀ ਬਹੁਤ ਕੁਝ ਸ਼ਾਮਲ ਹੋ ਸਕਦਾ ਹੈ। ਵਪਾਰਕ ਗੱਡੀਆਂ ਵਾਸਤੇ ਸਾਰੇ ਸੂਬਾਈ ਅਤੇ ਸੰਘੀ ਕਾਨੂੰਨਾਂ ਦੀ ਪਾਲਣਾ ਕਰੋ, ਜਿਸ ਵਿੱਚ Ontario ਦਾ ਹਾਈਵੇ ਟ੍ਰੈਫਿਕ ਐਕਟ ਵੀ ਸ਼ਾਮਲ ਹੈ। ਇਹਨਾਂ ਲੋੜਾਂ ਨੂੰ ਪੂਰਾ ਕਰਨ ਵਿੱਚ ਅਸਫਲ ਰਹਿਣ ਦੇ ਨਤੀਜੇ ਵਜੋਂ ਜੁਰਮਾਨੇ ਹੋ ਸਕਦੇ ਹਨ, ਜਿਸ ਵਿੱਚ ਤੁਹਾਡੇ CVOR certificate ਨੂੰ ਰੱਦ ਕਰਨਾ ਵੀ ਸ਼ਾਮਲ ਹੈ। ਵਧੇਰੇ ਜਾਣਨ ਲਈ ਅਤੇ ਇੱਕ CVOR certificate ਵਾਸਤੇ ਅਰਜ਼ੀ ਦੇਣ ਲਈ Ontario.ca/CVOR 'ਤੇ ਜਾਓ।